ਅੱਜ ਧਾਰੀਵਾਲ ਦੇ ਸੰਤਨੀਤਨੀਜਾ ਕੈਥਲਿਕ ਚਰਚ ਸੋਹਲ ਵੱਲੋਂ ਡੀਨ ਫਾਦਰ ਜੋਸ਼ ਪੜੇਤੀ ਦੀ ਅਗਵਾਈ ਹੇਠ ਗੁੱਡ ਫਰਡੇ ਨੂੰ ਸਮਰਪਿਤ ਸਲੀਬੀ ਸ਼ੋਭਾ ਯਾਤਰਾ ਕੱਢੀ ਗਈ। ਇਹ ਸਲੀਬੀ ਸ਼ੋਭਾ ਯਾਤਰਾ ਦੀ ਸ਼ੁਰੂਆਤ ਸੰਤਨੀਤਨੀਜਾ ਕੈਥਲਿਕ ਚਰਚ ਸੋਹਲ ਤੋਂ ਕੀਤੀ ਗਈ ਅਤੇ ਧਾਰੀਵਾਲ ਸ਼ਹਿਰ ਦੇ ਵੱਖ-ਵੱਖ ਪਿੰਡਾਂ ਵਿੱਚੋਂ ਹੁੰਦੀ ਹੋਈ ਸੋਹਲ ਕੈਥਲਿਕ ਚਰਚ ਵਿਖੇ ਸਮਾਪਤ ਹੋਈ। ਮਰਦਕਾਰ ਆਮੀਨ ਦੇ ਸਾਰੇ ਬਾਦ ਉਸਮਾਨ ਤੇ ਹੈ ਤੇਰਾ ਨਾਮ ਪਾਕ ਮੰਨਿਆ ਜਾਵੇ। ਕਰਦਾ ਰਾਜ ਆਵੇ ਤੇਰੀ ਮਰਜ਼ੀ ਜਿਹਾ ਸਮਾਂ ਤੇ ਬਣੀ ਹਾਂ ਜਮੀਤ ਤੇ ਹੋਵੇ ਸਾਡੇ ਰੋਜ਼ ਰੋਟੀ ਆ ਸੰਦੇ ਸਾਡੇ ਕਸੂਰ ਸਨ ਮਾਫ ਕਰ ਇਸ ਦਾ ਸੀ ਆਪਣੇ ਕਸੂਰਵਰ ਨੂੰ ਮਾਫ ਕਰਦੇ ਆ ਸਾਨੂੰ ਅਜਮਾਇਸ ਵਿਚ ਨਾ ਪਾਸ ਸੁਗਰੇ ਤੋ ਪਚਾ ਅਮੀਨ ਸਲਾਮੇ ਮਰੀਮ ਫਜਲਲਾਹ ਪਰੇ ਹੋਈ ਕੁਦਾਵਤ ਤੇਰੇ ਨਾਲ ਹੈ ਦੌਰ ਤਾਂ ਵਿੱਚ ਉਤਾਨਿਆਂ ਨਾਲ ਤਨੇ ਜੇ ਤੇਰੇ ਦੁੱਖ ਦਾ ਫਲ ਯੇਸੂ ਹਜ਼ਰਤ ਮਰੀਮ ਖੁਦਾ ਦੀ ਮਾਂ ਸਾ ਬੁਣਾ ਕਰ ਲਈ ਦੁਆ ਕਰ ਉਹਨਾਂ ਤੇ ਸਾਡੀ ਮਾਂ ਤੇ ਵੀ ਆਮੇ ਬਾਪ ਤੇ ਬੈਠੇ ਤੇ ਰਿਹਾ ਚਿਵੜੀ ਆਏ ਹੋਵੇ ਕੋਟਾ ਸੀ ਹਣੇ ਤੇ ਹਮੇ ਸ਼ਾਹ ਹੋਵੇ ਕਿ ਆਮੇ ਇਹ ਖੁਦਾ ਸਾਡੇ ਤੇ ਰਹਿਮ ਕਰ ਖੁਦਾ ਸਾਡੇ ਤੇ ਰਹਿਮ ਕਰ ਜੇ ਪਾਕ ਮਾ ਖੁਦਾ ਦੇ ਸਹੀਬ ਜੀ ਤੇ ਇਸ ਜੀ ਪਰਮੇਸ਼ਰ ਜਰਮਾਨੋ ਅਰਜ਼ੂ ਸ਼ਾਹ ਦੇ ਅਜਿਹਾ ਸੀ ਹੋ ਸਲੀਬ ਵਾਲ ਵੇਖਦੇ ਆ ਜਿਸ ਤੇ ਸਾਡੇ ਮੁਕਤੇ ਦਾਤਾ ਪ੍ਰਭ ਯਿਸੂ ਮਸੀਹ ਨੇ

बहू में सुठा कटे ਆਓ ਸੁਣਦੇ ਹਾਂ ਕੀ ਕਹਿਣਾ ਹੈ ਸਲੀਬੀ ਯਾਤਰਾ ਦੇ ਸੰਬੰਧ ਵਿੱਚ ਫਾਦਰ ਸਹਿਬਾਨ ਅਤੇ ਮਸੀਹੀ ਆਗੂਆਂ ਦਾ ਅੱਜ ਲੋਜਿਆਂ ਦਾ ਇਸ ਪਵਿੱਤਰ ਸਮਾਗਮ ਦੇ ਵਿੱਚ ਤਾਰੀਵਾਲ ਬਲਾਕ ਦੇ ਸਾਰੇ ਕਲੀਸੀਆਵਾ ਮਿਲ ਕੇ ਇੱਕ ਦੁੱਖ ਭੋਗਦੇ ਮੌਕੇ ਤੇ ਪ੍ਰਵੇਸ ਮਸੀਦਾ ਉਸ ਪਵਿੱਤਰ ਸਲੀਬ ਨੂੰ ਯਾਦ ਰੱਖਦੇ ਹੋਏ ਸਲੀਬੀ ਯਾਤਰਾ ਕਰਨੇ ਹਨ ਅੱਜ ਸਵੇਰੇ 8 ਵਜੇ ਸੰਦਨੀ ਤੇ ਰੇਜਾ ਕੈਥਡ੍ਰੀਕ ਚਰਚ ਤਰੇਜਾ ਨਗਰ ਤੋਂ ਸੋਲ ਤੋਂ ਸ਼ੁਰੂ ਹੋ ਕੇ ਸਾਡੇ ਇਸ ਬਲੌਕ ਕਰੇ ਵਕ ਵਕ ਪੰਡਾਨ ਵਿੱਚ ਹੁੰਦੇ ਹੋਏ ਅੱਜ ਅਸੀਂ ਪਿੰਡ ਗੁਰਦਾਸਨਗਲ ਦੇ ਵਿੱਚ ਪਹੁੰਚ ਗਏ ਹਾਂ ਅਸੀਂ ਵਕ ਵਕ ਪੰਡਾਨ ਦੇ ਵਿੱਚ ਜਾ ਕੇ ਉਹਨਾਂ ਦੇ ਲੋਕਾਂ ਦੇ ਲਈ ਕਲੀਸਿਆ ਦੇ ਲਈ ਸਾਡੇ ਪੰਜਾਬ ਪ੍ਰਦੇਸ਼ ਦੇ ਲਈ ਅਰਦਾਸ ਕੀਤਾ ਹੈ ਕਿ ਜੋ ਖੁਦਾ ਨੇ ਸਲੀਬ ਤੇ ਮਰ ਕੇ ਸਾਡੇ ਲਈ ਕਿ ਪਿਆਰ ਦਾ ਪੈਗਾਮ ਦਿੱਤਾ ਹੈ ਜਿਵੇਂ ਮੈਂ ਤੁਹਾਨੂੰ ਪਿਆਰ ਕੀਤਾ ਤੁਸੀਂ ਵੀ ਇੱਕ ਦੂਜੇ ਨੂੰ ਪਿਆਰ ਕਰੋ ਉਹ ਸੰਦੇਸ਼ ਅਸੀਂ ਵਕ ਵਕ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਦਿੱਤਾ ਹੈ ਤਾਂ ਕਿ ਅਸੀਂ ਸਾਰੇ ਸਭ ਵਿਤਕਰਿਆਂ ਤੋਂ ਦੂਰ ਰਹਿ ਕੇ ਹਰ ਇੱਕ ਨੂੰ ਪਿਆਰ ਕਰ ਸਕੇ ਕਿਉਂਕਿ ਅਸੀਂ ਸਾਰੇ ਉਸ ਪਰਮੇਸ਼ਰ ਦੇ ਬੱਚੇ ਆ ਭਾਵੇਂ ਅਸੀਂ ਵਕ ਵਕ ਧਰਮ ਦੇ ਨਾਲ ਸੰਬੰਧ ਰੱਖਦੇ ਆ ਜਾਂ ਵਕ ਵਕ ਮਿਸਲਾਂ ਦੇ ਨਾਲ ਸੰਬੰਧ ਰੱਖਦੇ ਆ ਪਰ ਸਾਡਾ ਇੱਕੋ ਵਿਸ਼ਵਾਸ ਹੈ ਇਹ ਕੋ ਬਪਤੀਸਮਾ ਹੈ ਅਸੀਂ ਸਾਰੇ ਉਸ ਖੁਦਾ ਦੇ ਬੱਚੇ ਆ ਅਤੇ ਅਸ ਪ੍ਰਭੂ ਨੇ ਸਾਨੂੰ ਪਵਿੱਤਰ ਸਲੀਬ ਦਾ ਪੈਰ ਵੀ ਕਰਨ ਦੇ ਲਈ ਸਾਨੂੰ ਆਗਿਆ ਦਿੱਤਾ ਹੈ ਤੇ ਅਸੀਂ ਅੱਜ ਹਰੇਕ ਨੂੰ ਇਹ ਆਦੇਸ਼ ਦਿੰਦੇ ਆ ਕਿ ਆਓ ਅਸੀਂ ਪਵਿੱਤਰ ਸਲੀਬ ਦਾ ਜੋ ਸਿੱਖਿਆ ਸਾਨੂੰ ਮਿਲਿਆ ਹੈ ਉਹਦੇ ਅਨੁਸਾਰ ਜੀਵਨ ਗੁਜ਼ਾਰੀਏ ਤੇ ਇਸੇ ਤਰ੍ਹਾਂ ਅਸੀਂ ਇੱਕ ਦਿਨ ਖੁਦਾ ਦੇ ਘਰ ਦੇ ਵਿੱਚ ਸੁਰਗਰਾਜ ਵਿੱਚ ਦਾਖਲ ਹੋ ਸਕੀਏ ਜੋ ਬੋਲੇ ਸੋ ਪਾਵੇ ਮੁਕਤੀ ਫਤਿਹ پاک ਸਲੀਬ ਦੀ ਸਲੀਬ ਦੀ ਹਮੇਸ਼ਾ ਫਤਿਹ ਦੇ ਲਈ ਅੱਜ ਅਸੀਂ ਇਹ ਤਾਰੀਵਾਲ ਬਲਾਕ ਦੇ ਤਕਰੀਬਨ 100 ਪਿੰਡਾਂ ਦੇ ਵਿੱਚ ਯਾਤਰਾ ਜੋ ਕੱਢੀ ਹੈ ਕਿਉਂਕਿ ਇਹ ਦੁੱਖ ਭੋਗ ਦੇ ਦਿਨ ਚੱਲ ਰਹੇ ਨੇ ਔਰ ਪ੍ਰਭੂ ਯਿਸੂ ਮਸੀਹ ਨੇ ਇਸ ਪਾਕ ਸਲੀਬ ਦੇ ਉੱਤੇ ਆਪਣੀ ਜਾਨ ਨੂੰ ਸਮੂਹ ਮਾਨਵ ਜਾਤੀ ਲਈ ਕੁਰਬਾਨ ਕਰਕੇ ਸਾਨੂੰ ਮਨੁੱਖੀ ਨਿजात ਬਖਸ਼ੀ ਹੈ ਔਰ ਅਸੀਂ ਸਾਰੀਆਂ ਕਲੀਸਿਆਵਾਂ ਨੇ ਇਕੱਠੀਆਂ ਹੋ ਕੇ ਪਿੰਡ-ਪਿੰਡ ਦੇ ਵਿੱਚ ਪ੍ਰਭੂ ਯਿਸੂ ਮਸੀਹ ਜੀ ਦੇ ਇਹ ਦੁੱਖ ਭੋਗ ਦੇ ਦਿਨਾਂ ਦਾ ਮੈਸੇਜ ਹੈ ਜੋ ਪਹੁੰਚਾਇਆ ਹੈ ਔਰ ਹਰ ਨਗਰ ਦੇ ਵਿੱਚ ਸਾਡੇ ਫਾਦਰ ਸਹਿਬਾਨ ਪਾਸਟਰ ਸਹਿਬਾਨ ਪਾਦਰੀ ਸਹਿਬਾਨ ਮੇਜਰ ਸਹਿਬਾਨ ਔਰ ਸਾਡੇ ਬੌਜੀ ਸਹਿਬਾਨ ਸਭ ਨੇ ਪ੍ਰਾਰਥਨਾ ਕਰਕੇ ਜਿਹੜੀਆਂ ਸਮੂਹ ਮਸੀਹ clesiਆਵਾਂ ਨੇ ਉਹਨਾਂ ਨੂੰ ਪ੍ਰਭੂ ਯੀਸੂ ਮਸੀਹ ਦੇ ਨਾਲ ਜੋੜਿਆ ਹੈ ਔਰ ਇਹ ਯਾਦ ਕਰਵਾਇਆ ਕਿ ਪ੍ਰਭੂ ਯੀਸੂ ਮਸੀਹ ਜੀ ਦੇ ਦੁੱਖ ਭੋਗ ਦਾ ਦਿਨ ਗੁੱਡ ਫਰਡੇ ਹੈ ਜੋ ਉਹ ਬਿਲਕੁਲ ਲੱਗੇ ਆ ਰਿਹਾ ਔਰ ਆਪਣੇ ਪਾਪਾਂ ਤੋਂ ਪਛਤਾਪ ਕਰੋ ਪਾਪਾਂ ਤੋਂ ਦੂਰ ਰਵੋ ਆਪਣੇ ਜੀਵਨ ਨੂੰ ਸ਼ੁੱਧ ਕਰੋ ਤੇ ਪ੍ਰਭੂ ਯਿਸੂ ਮਸੀਹ ਦੇ ਵੱਲ ਆਪਣਾ ਧਿਆਨ ਹੈ ਜੋ ਉਸ ਨੂੰ ਲਗਾਓ ਔਰ ਯਿਸੂ ਵਰਗੇ ਬਣੋ ਸਰ ਕਿਹੜੀ ਜਗ੍ਹਾ ਤੋਂ ਜਿਹੜੀ ਯਾਤਰਾ ਸਟਾਰਟ ਕੀਤੀ ਗਈ ਤਾਂ ਕਿਹੜੇ ਕਿਹੜੇ ਜਿਹੜੇ ਪਿੰਡਾਂ ਯਾਤਰਾ ਨੂੰ ਕੱਢਿਆ ਗਿਆ ਇਹ ਸੰਤ ਤਰੀਜਾ ਕੈਥਲਿਕ ਚਰਚ ਤਰੀਜਾ ਨਗਰ ਜਿੱਥੋਂ ਦੇ ਸਾਡੇ ਇਨਚਾਰਜ ਫਾਦਰ ਜੋਸ ਪ੍ਰਾਇਟੀ ਡਾਇਸਿਸ ਆਫ ਜਲੰਧਰ ਨੇ ਔਰ ਉਹਨਾਂ ਦੀ ਇਕਵਾਈ ਦੇ ਵਿੱਚ ਸਾਡੇ ਮੇਜਰ ਸਾਹਿਬ ਵੀ ਆਏ ਸਾਲਵੇਸ਼ਨ ਆਰਮੀ ਤੋਂ ਸੀਐਨਆਈ ਤੋਂ ਪਾਦਰੀ ਸਹਬਾਨ ਆਏ ਮੈਥੋਡਿਸਟ ਚਰਚ ਤੋਂ ਪਾਦਰੀ ਸਹਬਾਨ ਆਏ ਪੈਂਤੀਕਾਸਟਲ ਚਰਚ ਪੰਜਾਬ ਦੇ ਸਾਡੇ ਪਾਸਟਰ ਸੇਧ ਦੀ ਗਵਾਹੀ ਦੇ ਵਿੱਚ ਬਹੁਤ ਸਾਰੇ ਪਾਸਟਰ ਸਹਬਾਨ ਆਏ ਬਹੁਤ ساری ਕਲੀਸੀਆ ਸਾਡੇ ਬਾਉ ਜੀ ਸਹਬਾਨ ਸਿਸਟਰ ਸਹਬਾਨ ਔਰ ਅਸੀਂ ਤਕਰੀਬਨ ਹੀ ਜਿਵੇਂ ਦੱਸਿਆ ਫਾਦਰ ਜੀ ਨੇ ਕਿ ਸਵੇਰੇ 8 ਵਜੇ ਤੋਂ ਲੈ ਕੇ ਅਸੀਂ ਪਹਿਲਾਂ ਸਾਡੇ ਨਜ਼ਦੀਕ ਪਿੰਡ ਸੋਲਾ ਰਤਵਾਲ ਤਲਵੰਡੀ ਮੁਸਤਾਬਾਦ ਇਸ ਖੁੰਡਾ ਇਸ ਤਰੀਕੇ ਦੇ ਨਾਲ ਅਸੀਂ ਤਕਰੀਬਨ 100 ਪਿੰਡ ਤੋਂ ਵੱਧ ਇਸ ਵੇਲੇ ਤੱਕ ਪਿੰਡ ਕਢ ਲਿਆ ਔਰ ਇਸ ਵੇਲੇ ਅਸੀਂ ਇਸ ਜਗ੍ਹਾ ਦੇ ਉੱਤੇ ਪਹੁੰਚ ਚੁੱਕੇ ਹਾਂ ਗਰਦਾਸ ਡੰਗਲ ਦੇ ਵਿੱਚ ਆਰੰਭ ਜਿਹੜਾ ਕਿੱਥੇ ਕੀਤਾ ਜਾਇਆ ਗਿਆ ਯਾਤਰਾ ਇਹ ਖਤਮ ਜਿਹੜੀ ਆ ਕੈਥੋਲਿਕ ਚਰਚ ਦੇ ਵਿੱਚ ਪ੍ਰਭੂ ਦਾ ਸ਼ੁਕਰਾਨਾ ਕਰਕੇ ਕਿਉਂਕਿ ਉਹਨਾਂ ਨੇ ਬਹੁਤ ਵੱਡਾ ਸਾਨੂੰ ਬਲ ਬਖਸ਼ਿਆ ਕਲੀਸ਼ੀਆ ਨੇ ਬਹੁਤ ਸਾਰਾ ਸਾਡੇ ਜਿਹੜੇ ਵਿਸ਼ਵਾਸੀ ਨੇ ਉਹਨਾਂ ਨੇ ਰੋਜ਼ਾ ਵੀ ਰੱਖਿਆ ਸੀ ਔਰ ਇਹ ਸਾਰਾ ਹੀ ਪ੍ਰਭੂ ਦਾ ਉੱਥੇ ਸ਼ੁਕਰਾਨਾ ਕਰਕੇ ਗਿਰਜਾ ਘਰ ਦੇ ਵਿੱਚ ਇੱਕ ਜਿਹੜੀ ਆ ਯਾਤਰਾ ਨੂੰ ਖਤਮ ਕਰਤਾ ਜਾਵੇਗਾ ਅਖੀਰ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਹੋ ਮੁਸੀਬਾ ਜੀ ਜੀ ਸਮੂਹ ਸੀ ਕਹਿੰਦੇ ਸਾਡਾ ਸਮੂਹ ਮਨੁੱਖੀ ਜਾਤੀ ਨੂੰ ਇਹ ਮੈਸੇਜ ਆ ਕਿ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਜਦੋਂ ਲੋਕ ਬਹੁਤ ਪਾਪ ਦੇ ਵਿੱਚ ਡਿੱਗੇ ਸੀ ਉਦੋਂ ਪ੍ਰਭੂ ਯਿਸੂ ਮਸੀਹ ਇਸ ਸੰਸਾਰ ਤੇ ਆਏ ਤੇ ਉਹਨਾਂ ਨੇ ਮਨੁੱਖੀ ਜਾਤੀ ਲਈ ਆਪਣੀ ਜਾਨ ਕੁਰਬਾਨ ਕੀਤੀ ਅੱਜ ਵੀ ਦੁਨੀਆ ਤੇ ਪਾਪ ਦਾ ਕੋਈ ਅੰਤ ਨਹੀਂਗਾ ਤੇ ਸਾਨੂੰ ਜਿਸ ਮਕਸਦ ਲਈ ਪ੍ਰਭੂ ਯਿਸੂ ਮਸੀਹ ਨੇ ਇਨਸਾਨ ਬਣਾਇਆ ਪਾਪ ਤੋਂ ਛੱਡ ਕੇ ਪਾਪ ਰਹਿਤ ਹੋ ਕੇ ਸਾਨੂੰ ਇੱਕ ਦੂਜੇ ਨੂੰ ਪਿਆਰ ਕਰਕੇ ਇਨਸਾਨੀਅਤ ਦੇ ਨਾਲ ਇੱਕ ਦੂਜੇ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਇੱਕ ਦੂਜੇ ਦਾ ਸਤਿਕਾਰ ਕਰਦੇ ਹੋਏ ਇੱਕ ਦੂਜੇ ਨੂੰ ਮਾਫ ਕਰਕੇ ਸਾਨੂੰ ਆਪਣਾ ਜੀਵਨ ਪ੍ਰਭੂ ਵਾਂਗ ਬਿਤਾਉਣਾ ਚਾਹੀਦਾ ਹੈ ਜਿਹੜੀ ਹੈ ਇੱਕ ਬਹੁਤ ਹੀ ਸਾਡੇ ਲਈ ਖੁਸ਼ੀ ਦੀ ਵੀ ਯਾਤਰਾ ਹੈ ਤੇ ਦੁੱਖਾਂ ਦੀ ਵੀ ਯਾਤਰਾ ਹੈ ਖੁਸ਼ੀ ਇਸ ਗੱਲ ਦੀ ਹੈ ਕਿ ਪ੍ਰਭੂ ਯਿਸੂ ਮਸੀਹ ਫੌਨ ਸਲੀਬ ਦੇ ਉੱਤੇ ਨਹੀਂ ਹਨ ਉਹ ਜਿਉਂਦਾ ਹਨ ਤੇ ਦੁੱਖ ਇਸ ਕੱਲ ਦਾ ਹੈ ਕਿ ਪ੍ਰਭੂ ਯਿਸੂ ਮਸੀਹ ਸਾਡੇ ਪਾਪਾਂ ਲਈ ਮਾਰਿਆ ਗਿਆ ਪ੍ਰਭੂ ਯਿਸੂ ਦਾ ਕੋਈ ਕਸੂਰ ਨਹੀਂ ਸੀ ਅਸੀਂ ਗੁਨਾਵਾ ਵਿੱਚ ਫਸੇ ਸੀ ਗੁਨਾਵਾਂ ਦੀ ਦਲਦਲ ਵਿੱਚ ਫਸੇ ਸੀ ਉਸ ਦੇ ਬਦਲੇ ਉਸ ਨੂੰ ਸਲੀਬ ਤੇ ਚੜਾਇਆ ਗਿਆ ਔਰ ਇਹ ਸਲੀਬੀ ਯਾਤਰਾ ਜਿਹੜੀ ਹੈ ਹਰ ਇੱਕ ਨੂੰ ਇਹ ਸੁਨਾਹ ਦੇ ਰਹੀ ਹੈ ਕਿ ਅਸੀਂ ਆਪਣੇ ਜਿਹੜੀ ਬੁਰੀਾਈ ਹੈ ਉਹਨੂੰ ਛੱਡੀਏ ਤੇ ਆਪਣੇ ਬੁਰੇ ਕੰਮਾਂ ਨੂੰ ਛੱਡ ਕੇ ਨੇਕ ਕੰਮਾਂ ਵੱਲ ਆਈਏ ਅਸੀਂ ਕਿਸੇ ਵੀ ਹਰ ਇੱਕ ਅਜੀਜ਼ ਤੇ ਹਰ ਇੱਕ ਗਰੀਬ ਨੂੰ ਕਹਿਣਾ ਚਾਹੁੰਦੇ ਹਾਂ ਕਿ ਪਰਮੇਸ਼ਵਰ ਤੁਹਾਨੂੰ ਪਿਆਰ ਕਰਦਾ ਹੈ ਪਰਮੇਸ਼ਵਰ ਵਰਗਾ ਪਿਆਰ ਕਰਨ ਵਾਲਾ ਕੋਈ ਵੀ ਨਹੀਂ ਹੋ ਸਕਦਾ ਕਿਉਂਕਿ ਯਿਸੂ ਮਸੀਹ ਦੇ ਬਾਰੇ ਤੁਸੀਂ ਜਾਣਦੇ ਹੋ ਕਿ ਉਸ ਦੇ ਨਾਂ ਦੇ ਵਗਰ ਮਸੀਹ ਲੱਗਦਾ ਹੈ ਤੁਸੀਂ ਸੁਣਿਆ ਹੋਵੇਗਾ ਕਿ ਗਰੀਬਾਂ ਦਾ ਮਸੀਹ ਪਰ ਯਿਸੂ ਮਸੀਹ ਨੂੰ ਮਕਾਵਾਗਾ ਕਿ ਇਹ ਦੁਨੀਆ ਦਾ ਮਸੀਹ ਹੈ ਕੁੱਲ ਸੰਸਾਰ ਦਾ ਮਸੀਹ ਹੈ ਉਸ ਸੇਹੀ ਸੰਸਾਰ ਦੇ ਮਸੀਹ ਦੇ ਪਿਆਰ ਨੂੰ ਅਸੀਂ ਸਭ ਨਗਰਾਂ ਵਿੱਚ ਜਾ ਜਾ ਕੇ ਹਰ ਇੱਕ ਵਾਸੀ ਦੇ ਨੂੰ ਇਹ ਸੁਨਾਹ ਦੇ ਰਹਾਂ ਕਾਸ਼ ਕਿ ਇਸ ਲੀਬੀ ਯਾਤਰਾ ਪਰਮੇਸ਼ਵਰ ਦੇ ਨਾਮ ਦੇ ਵਿੱਚ ਸਕਸੈਸ ਹੋਵੇ ਅਤੇ ਹਰ ਇੱਕ ਨੂੰ ਸ਼ਾਂਤੀ ਪਿਆਰ ਮੁਹੱਬਤ ਤੇ ਮੇਲ ਮਲਾਪ ਦਾ ਸੁਨਾਹ ਦੇਵੇ ਥੈਂਕ ਯੂ